ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਟੁੱਟੀ ਫੁੱਟੀ, ਜਿਹੜੀਆਂ ਆਪਣੇ ਟੁੱਟੀਆਂ ਫੁੱਟੀਆਂ ਚੱਪਲਾਂ ਹੁੰਦੀਆਂ ਨੇ ਬੇਕਾਰ, ਇਹ ਟੁੱਟੀਆਂ ਹੋਈਆਂ। ਦੇਖੋ, ਇਦਾਂ ਦੀਆਂ ਚੱਪਲਾਂ ਹੁੰਦੀਆਂ ਨੇ ਆਪਣੀਆਂ ਟੁੱਟੀਆਂ ਫੁੱਟੀਆਂ। ਇਹਨੂੰ ਆਪਾਂ ਸਿੱਟ ਦਿੰਦੇ ਹਾਂ ਖਰਾਬ ਕਰਕੇ। ਇਹਨੂੰ ਵੀ ਕਦੇ ਵੀ ਨਾ ਸੁੱਟੋ, ਇਹਨੂੰ ਆਪਾਂ ਦਵਾਂਗੇ ਇੱਕ ਹੀ ਬਹੁਤ ਹੀ ਵਧੀਆ ਲੁੱਕ। ਕਿੱਦਾਂ, ਉਹ ਵੀ ਤੁਹਾਨੂੰ ਦੱਸਦੇ ਆ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਜੀ? ਇੱਕ ਚਾਹੀਦੀ ਹੈ ਜੀ ਆਪਾਂ ਨੂੰ ਲੈਸ। ਦੇਖੋ ਜੀ, ਲੈਸ ਕੋਈ ਵੀ ਹੋਵੇ, ਜੇ ਤੁਹਾਡੇ ਲਵੇ ਇਦਾਂ ਦੀ ਲੈਸ ਨਹੀਂ ਹੈਗੀ, ਕੋਈ ਹੋਰ ਲੈਸ ਹੋਵੇ, ਠੀਕ ਹੈ ਜੀ, ਇਦਾਂ ਦੀ ਲੈਸ ਚਾਹੀਦੀ ਆ। ਇੱਕ ਚਾਹੀਦੀ ਆ ਜੀ ਆਪਾਂ ਨੂੰ ਵੈਲਵਟ ਦਾ ਕੱਪੜਾ। ਜੇ ਤੁਹਾਡੇ ਲਵੇ ਪਲੇਨ ਕੱਪੜਾ ਵੈਲਵਟ ਦਾ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ, ਜੇ ਪ੍ਰਿੰਟ ਹੈ ਤਾਂ ਪ੍ਰਿੰਟ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੇ ਇੱਕ ਚਾਹੀਦੀ ਹੈ ਸਾਨੂੰ ਜੀ ਪੋਲੀਫਿਕਸ। ਦੇਖੋ ਜੀ, ਇਹ ਨਾਲ ਆਪਾਂ ਚਪਕੇਵਾਂਗੇ ਇਹਦੇ ਉੱਤੇ। ਇਹਨੂੰ ਹੁਣ ਆਪਾਂ ਬਹੁਤ ਹੀ ਵਧੀਆ ਡਿਜ਼ਾਈਨ ਦਵਾਂਗੇ ਚੱਪਲ ਨੂੰ। ਟੁੱਟੀਆਂ ਫੁੱਟੀਆਂ ਚੱਪਲਾਂ ਦਾ ਕੀਤਾ ਇੱਕਦਮ ਹਟ ਕੇ ਇਸਤੇਮਾਲ ਕਰਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਜੀ, ਇਹ ਚੱਪਲਾਂ ਲੈ ਲਈਆਂ ਨੇ, ਠੀਕ ਹੈ ਜੀ। ਦੇਖੋ, ਇਦਾਂ ਪਾਟੀਆਂ ਪਈਆਂ ਨੇ, ਕਿੰਨੀਆਂ ਗੰਦੀਆਂ ਹੋ ਗਈਆਂ ਨੇ, ਸਿੱਟਣ ਵਾਲੀਆਂ ਸੀ। ਮੈਂ ਕਿਹਾ ਚੱਲ ਸਿੱਟਣੀਆਂ ਕਾਹਨੂੰ ਨੇ, ਇਹਨੂੰ ਆਪਾਂ ਵਧੀਆ ਇਸਤੇਮਾਲ ਕਰਦੇ ਹਾਂ, ਬਹੁਤ ਹੀ ਵਧੀਆ ਲੁੱਕ ਦਵਾਂਗੇ। ਇਦਾਂ ਪਾਟੀਆਂ ਪਈਆਂ ਸੀ ਇਹਦੀਆਂ ਬੱਦਰਾਂ, ਠੀਕ ਹੈ ਜੀ। ਆਪਾਂ ਨੇ ਇਹ ਕੱਪੜਾ ਵਿਛਾ ਲੈਣਾ, ਪੁੱਠਾ ਕਰਕੇ ਵਿਛਾਣਾ ਇਹ, ਠੀਕ ਹੈ ਜੀ। ਹੁਣ ਆਪਾਂ ਇਹਦੇ ਰੱਖ ਲੈਣੀ ਹੈ ਇਹ ਚੱਪਲ। ਇੱਕ ਚੱਪਲ ਰੱਖ ਕੇ ਇਹਨੂੰ ਆਲੇ ਦੁਆਲੋ ਆਪਾਂ ਲੀਕਣਾ ਹੈ। ਲੀਕ ਕੇ ਫਿਰ ਇੰਨਾ ਹੀ ਆਪਾਂ ਇਹਦਾ ਕੱਪੜਾ ਕੱਟਣਾ, ਠੀਕ ਹੈ ਜੀ। ਇਦਾਂ ਲੀਕ ਲੈਂਦੇ ਆ, ਜਿੰਨੀ ਚੱਪਲ ਦੀ ਮਤਲਬ ਕਿ ਲੰਬਾਈ ਹੋਊਗੀ ਤੇ ਜਿਹੜੀ ਜਿੰਨੀ ਕੁ ਸ਼ੇਪ ਹੋਊਗੀ, ਉਹਦੇ ਹਿਸਾਬ ਨਾਲ ਆਪਾਂ ਕੱਪੜਾ ਕੱਟਣਾ ਇਹ। ਦੋਹੇ ਚੱਪਲ ਆਪਾਂ ਰੱਖ ਕੇ ਲੀਕ ਲਈਆਂ ਨੇ। ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਜੀ ਕਟਿੰਗ। ਇਹ ਪਹਿਲੀ ਦੀ ਵੀ ਕਰਦੇ ਨੇ ਕਟਿੰਗ, ਆ ਦੂਜੀ ਦੀ ਕਟਿੰਗ ਕਰ ਲਾਂਗੇ। ਲੋ ਜੀ, ਆਪਾਂ ਨੇ ਇਦਾਂ ਕੱਪੜਾ ਕੱਟ ਲਿਆ ਸੀ ਚੱਪਲ ਦੀ ਸ਼ੇਪ ਦਾ। ਹੁਣ ਆਪਾਂ ਨੇ ਕੀ ਕਰਨਾ ਜੀ, ਇਦਾਂ ਕਰਕੇ ਤੇ ਚਿਪਕੇਣਾ ਕੱਪੜਾ ਇਹ। ਇਹਨੂੰ ਹੁਣ ਚਿਪਕੇਣ ਵਾਸਤੇ ਦੇਖੋ ਜੀ, ਜੇ ਆਪਾਂ ਇਦਾਂ ਰੱਖਾਂਗੇ ਤਾਂ ਇਹਦੇ ਵਿੱਚ ਦੀ ਇਹ ਲੰਘਣਾ ਨਹੀਂ ਬੱਦਰ ਵਿੱਚ ਦੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਇੰਨਾ ਕੱਟ ਪਾਵਾਂਗੇ, ਇੰਨਾ ਕੱਟ ਪਾਵਾਂਗੇ ਕੈਂਚੀ ਦੇ ਹਿਸਾਬ ਨਾਲ, ਜਿਹਦੇ ਨਾਲ ਆਪਣੀ ਮਤਲਬ ਕਿ ਜੇ ਕੱਪੜੇ ਤੇ ਚੱਪਲ ਦੇ ਉੱਤੇ ਜਿਹੜਾ ਕੱਪੜਾ ਵਧੀਆ ਫਿੱਟ ਫਿਟਿੰਗ ਆ ਜੇ ਵਧੀਆ ਐਨ। ਇਦਾਂ ਕਰਕੇ ਆਪਾਂ ਬੱਦਰ ਵਿੱਚੋਂ ਦੀ ਇਦਾਂ ਕਰ ਲਵਾਂਗੇ। ਲੋ ਜੀ, ਦੇਖੋ ਜੀ, ਇਦਾਂ ਚਪਕੇ ਦਾਂਗੇ। ਹੁਣ ਇਹਦੇ ਆਲੇ ਦੁਆਲੇ ਲਾਉਂਦੇ ਆਪਾਂ ਪੋਲੀਫਿਕਸ ਇਹ, ਜਿਹਦੇ ਨਾਲ ਆਪਣਾ ਜਿਹੜਾ ਇਹ ਵੈਲਵਟ ਦਾ ਕੱਪੜਾ ਹੈ ਸਾਰਾ ਵਧੀਆ ਐਨ ਚਿਪਕ ਜੂਗਾ।
ਲੋ ਜੀ, ਆਪਾਂ ਨੇ ਵੈਲਵਟ ਦਾ ਕੱਪੜਾ ਤੇ ਲਾ ਦਿੱਤਾ ਕਟਿੰਗ ਕਰਕੇ, ਠੀਕ ਹੈ ਜੀ। ਹੁਣ ਇਹਦੇ ਦਾ ਇਹਦੀ ਜਿਹੜੀ ਬੱਦਰਾਂ ਨੇ, ਇਹਨੂੰ ਆਪਾਂ ਬਹੁਤ ਹੀ ਵਧੀਆ ਲੁੱਕ ਦਵਾਂਗੇ ਲੁੱਕ ਦਵਾਂਗੇ ਜੀ ਆਪਾਂ ਲੈਸ ਨਾਲ, ਠੀਕ ਹੈ ਜੀ। ਆਹ ਵਾਲੀ ਆਪਣੀ ਸਿਲਵਰ 'ਚ ਲੈਸ ਹੈ ਇਹ, ਇਹਨੂੰ ਇਦਾਂ ਕਰਕੇ ਜਿੰਨੀ ਕੁ ਮਤਲਬ ਕਿ ਆਪਾਂ ਨੂੰ ਲੈਸ ਦੀ ਜ਼ਰੂਰਤ ਹੈ, ਓਨੀ ਕੁ ਇਹਦੀ ਕਟਾਈ ਕਰ ਲਵਾਂਗੇ, ਠੀਕ ਹੈ ਜੀ। ਦੋਹੇ ਪਾਸੇ ਦੀ ਲੈਸ ਕੱਟਣੀ ਹੈ ਇਹ ਇਦਾਂ ਕਰਕੇ। ਚਾਰ ਹਿੱਸੇ ਹੋਣਗੇ ਜੀ ਇਹਦੇ, ਚਾਰ ਹਿੱਸੇ ਕੱਟ ਕੇ ਫੇਰ ਤੁਹਾਨੂੰ ਲੈਸ ਤੇ ਚਿਪਕਾ ਕੇ ਦਿਖਾਣੇ ਆ। ਲਓ ਜੀ, ਇਦਾਂ ਕਰਕੇ ਆਪਾਂ ਬੱਦਰੀ ਨੂੰ ਇਦਾਂ ਫੜ ਲਿਆ ਤੇ ਇਹਦੇ ਉੱਤੇ ਲਾਵਾਂਗੇ ਆਪਾਂ ਪੋਲੀਫਿਕਸ। ਇਹ ਧਿਆਨ ਨਾਲ ਲਾਣੀ ਪਊ, ਜੇ ਹੱਥ ਤੇ ਚਿਪਕ ਗਈ ਇਹ ਉਤਰਨੀ ਨਹੀਂ ਹੈਗੀ, ਬਸ ਇਹ ਗੱਲ ਦਾ ਧਿਆਨ ਰੱਖਣਾ ਆਪਾਂ ਨੇ। ਲਓ ਜੀ, ਇੱਥੇ ਤੱਕ ਆਪਾਂ ਲਾ ਲੈਣੇ ਇਹਨੂੰ। ਹੁਣ ਇਹਦੇ ਧਰਾਂਗੇ ਆਪਾਂ ਇਹ ਲੈਸ। ਲਓ ਜੀ, ਇਦਾਂ ਕਰਕੇ ਇਹਨੂੰ ਸਵਾਰ ਕੇ ਇਦਾਂ ਕਰਕੇ ਨਾ ਫੁੱਲ ਦੇ ਹਿਸਾਬ ਨਾਲ ਪਤਾਸੇ, ਜਿਹੜਾ ਪਤਾਸਾ ਜਿਹਾ ਬਣਿਆ ਹੋਇਆ ਲੈਸ ਤੇ, ਇਹਦੇ ਹਿਸਾਬ ਨਾਲ ਆਪਾਂ ਇਹਨੂੰ ਚਿਪਕੇ ਲੈਨੇ ਆ ਇਦਾਂ ਕਰਕੇ। ਜੀ ਦੇਖੋ ਕਿੰਨੀ ਵਧੀਆ ਸ਼ੇਪ ਆ ਗਈ ਆਪਣੀ ਚੱਪਲ ਨੂੰ, ਦੇਖੋ ਕਿੰਨੀ ਸੋਹਣੀ ਲੁੱਕ ਆਈ ਆ, ਠੀਕ ਹੈ ਜੀ। ਆਹ ਹੋ ਗਿਆ ਆਪਣਾ ਵੈਲਵਟ ਦਾ ਕੱਪੜਾ, ਉੱਪਰ ਲਾਤੀ ਆਪਾਂ ਲੈਸ ਤੇ ਚੱਪਲ ਆਪਣੀ ਹੋ ਗਈ ਹੈ ਮਹਿੰਗੀ ਤੋਂ ਮਹਿੰਗੀ ਬਣ ਕੇ ਰੈਡੀ। ਜੇ ਆਪਣੀ ਇਹ ਮਤਲਬ ਕਿ ਡੇਢ ਸੌ ਦੀ ਚੱਪਲ ਆ ਤਾਂ ਇਹ ਆਪਾਂ ਨੂੰ ਪੈ ਗਈ ਹੁਣ ਸਾਢੇ ਚਾਰ ਸੌ ਦੀ ਚੱਪਲ, ਠੀਕ ਹੈ ਜੀ। ਤੁਹਾਨੂੰ ਪੈਰ 'ਚ ਵੀ ਪਾ ਕੇ ਦਿਖਾਉਂਦੇ ਆ, ਬਹੁਤ ਵਧੀਆ ਚੀਜ਼ ਬਣ ਕੇ ਰੈਡੀ ਹੋਈ ਹੈ, ਦੇਖੋ ਕਿੰਨੀ ਸੋਹਣੀ ਲੱਗਦੀ ਆ ਪਾਈ ਹੋਈ ਪੈਰ ਦੇ ਵਿੱਚ, ਠੀਕ ਹੈ ਜੀ। ਦੇਖੋ ਦੇਖੋ ਬਹੁਤ ਵਧੀਆ ਬਣ ਕੇ ਰੈਡੀ ਹੋ ਗਈ ਆਪਣੀ ਚੱਪਲ ਇਹ, ਤੇ ਗ੍ਰੇਸ ਵੀ ਬਹੁਤ ਵਧੀਆ ਆਈ ਆ, ਪਾਈ ਵੀ ਬਹੁਤ ਸੋਹਣੀ ਲੱਗਦੀ ਹੈ, ਦੇਖੋ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤੇ ਬਾਕੀ ਜੋ ਵੀ ਵੀਰ ਭਾਈ ਮੇਰੀ ਵੀਡੀਓ ਤੇ ਆਉਂਦੇ ਨੇ, ਆਪਾਂ ਉਹਨਾਂ ਦਾ ਨਾਂ ਜ਼ਰੂਰ ਲਿਆ ਕਰਾਂਗੇ, ਕਮੈਂਟ ਜ਼ਰੂਰ ਪੜ੍ਹਿਆ ਕਰਾਂਗੇ ਤੇ ਨਾਮ ਵੀ ਲਿਆ ਕਰਾਂਗੇ ਵੀਡੀਓ ਦੇ ਵਿੱਚ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।